ਸਤਿਗੁਰੂ ਪਾਤਸ਼ਾਹ ਕਹਿੰਦੇ ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨਕੀ ਆਪ ਤਰਨ ਤਾਰਨ ਹਰ ਨਿਦ ਦੂਖ ਨਾ ਸਕੈ ਵਿਆਪ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 1,57,000 ਦੀ ਇਹਦੀ ਜਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖਦਵਾਈ ਕਰਾਈ ਸੀ ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ ਤੇ 17 ਕਿਲਿਆਂ ਦੇ ਵਿੱਚ ਇਸ ਸਰੋਵਰ ਹੈ ਤੇ ਪ੍ਰਕਰਮਾਂ ਦੀ ਜਗ੍ਹਾ ਨੂੰ ਪਾ ਕਰਕੇ 25 ਕਿਲਿਆਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਇੱਕ ਐ ਕੋੜ ਹੱਤਾ ਵੀ ਖੋਲ੍ਹਿਆ ਸੀ ਜਿਨ੍ਹਾਂ ਦਾ ਕੋਈ ਵਾਰਿ ਵਾਰਸ ਨਹੀਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ। ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਗਲ ਦੇ ਨਾਲ ਲਾਇਆ। ਜਿਨ੍ਹਾਂ ਨੂੰ ਕੋਈ ਰੋਟੀ ਨਹੀਂ ਸੀ ਦਿੰਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀ ਪ੍ਰਸ਼ਾਦਾ ਪਣੀ ਉਹਨਾਂ ਨੂੰ ਸ਼ਕਾ ਕਰਕੇ ਤੇ ਉਹਨਾਂ ਦੀ ਸੇਵਾ ਕੀਤੀ। ਵੇਖੋ ਜਦੋਂ ਗੁਰੂ ਸਾਹਿਬ ਜਣ ਬਖਸ਼ਿਸ਼ਾਂ ਕੀਤੀਆਂ ਉਹਨਾਂ ਦੇ ਟਾਈਮ ਤੇ ਕਦੀ ਕੋਈ ਭੁੱਖਾ ਨਹੀਂ ਸੀ ਸੁੱਤਾ। ਨਾ ਗੁਰੂ ਸਾਹਿਬ ਜੀ ਤੋਂ ਦੂਰ ਹੋਏ। ਮੈਂ ਉਹਨਾਂ ਨੂੰ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮਲੇਵਾ ਸੰਗਤਾਂ ਨੂੰ ਖਾਸ ਕਰਕੇ ਨੌਜਵਾਨ ਪੀੜੀ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਤੁਸੀਂ ਗੁਰਸਿੱਖ ਬਣੋ ਤੇ ਗੁਰੂ ਦੀ ਸਿੱਖੀ ਨੂੰ ਧਾਰਨ ਕਰੋ। ਕਿਉਂ? ਕਿਉਂਕਿ ਗੁਰੂ ਨਾਨਕ ਦਾ ਘਰ ਇੱਕ ਐਸਾ ਵਿਸ਼ਾਲ ਹੈ ਕਿ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਹੀਂ ਜੱਪੇ ਉਹ ਜਿਹਨੇ ਅਰਜਨ ਦੇਵ ਗੁਰੂ ਫੇ ਸੰਕਟ ਜੋਂਨ ਕਰ ਬਣਾਇਓ ਸੰਗਤ ਜੀ ਸਭ ਤੋਂ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰੂੰਗਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਵੋਵਰ ਹੈ ਇਸ ਦਾ ਜਿਹੜਾ ਨਿਰਮਾਣ ਹੈ ਇਹ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਕਰਵਾਇਆ ਗਿਆ ਸੀਗਾ ਪੰਜਵੇਂ ਗੁਰੂ ਜਿਹੜੇ ਨੇ ਤੇ ਇਹ ਏਸ਼ੀਆ ਦਾ ਪੂਰੀ ਦੁਨੀਆ ਦਾ ਜੇਕਰ ਮੈਂ ਕਹਾਂ ਜ਼ਿਕਰ ਹੁੰਦਾ ਹੈ ਕਿ ਸਭ ਤੋਂ ਵੱਡਾ ਸरोवर ਹੈ ਤੁਸੀਂ ਤਸਵੀਰਾਂ ਦੇਖੋ ਪਹਿਲਾਂ ਸरोवर ਦੀਆਂ ਕਿਸ ਤਰੀਕੇ ਨਾਲ ਜਿਹੜਾ ਸरोवर ਦਾ ਫੈਲਿਆ ਹੋਇਆ ਹੈ ਆਲੇ ਦੁਆਲੇ ਪਰਕਤਮਾ ਜਿਹੜੀ ਚੱਲਦੀ ਹੈ ਸੋ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਸरोवर ਦਾ ਸਦਾ ਨਿਰਮਾਣ ਹੋਇਆ ਹੈ ਦੂਦ ਦੂਦ ਤੱਕ ਤੁਸੀਂ ਦੇਖੋ ਤੁਹਾਨੂੰ ਪਰਕਤਮਾ ਦੀ ਜਿਹੜੀ ਉਹ ਦੂਸਰੀ ਸਾਈਡ ਹੈ ਨਜ਼ਰ ਨਹੀਂ ਆਏਗੀ ਕਿਉਂਕਿ ਇੰਨਾ ਵਿਸ਼ਾਲ ਸरोवर ਹੈ ਏਸ਼ੀਆ ਦਾ ਸਭ ਤੋਂ ਵੱਡਾ ਸरोवर ਹੈ ਲੇਕਿਨ ਕਿਤਨਾ ਕਿਤੇ ਦੁਨੀਆ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਵੀ ਇਸ ਤਰੀਕੇ ਦਾ ਜਿਹੜਾ ਇੰਨਾ ਵਿਸ਼ਾਲ ਸरोवर ਨਹੀਂ ਮਿਲਦਾ ਸੋ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਹੈ ਉਹਨਾਂ ਦਾ ਗੁਰਦੁਆਰਾ ਸਾਹਿਬ ਜਿਹੜਾ ਜਨ ਨਿਮਾਨ ਹੋਇਆ ਸਰੋਵਰ ਐਨਾ ਵਿਸ਼ਾਲ ਕਿਸ ਤਰੀਕੇ ਦਾ ਇਤਿਹਾਸ ਜੁੜਦਾ ਇਸ ਗੁਰਦੁਆਰਾ ਸਾਹਿਬ ਦੇ ਨਾਲ ਹੁਣ ਉਹਨਾਂ ਦਾ ਅਰਤਾਰ ਦੇਵਾ ਸਿਉਂ ਆਉਣ ਵਾਲਾ ਸੰਗਤਾਂ ਬਹੁਤ ਵੱਡੇ ਪੱਧਰ ਤੇ ਇੱਥੇ ਆਉਂਦੀਆਂ ਨੇ ਗੱਲਬਾਤ ਕਰਦੇ ਬੰਦਾ ਸਿੰਘ ਸਾਹਿਬ ਦੇ ਨਾਲ ਆਪਾਂ ਸਭ ਨਾਲ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਸਮਾਗਮ ਚੱਲਦੇ ਨੇ ਹੁਣ ਸ਼ੁਰੂ ਹੋਣ ਵਾਲੇ ਆ ਇੱਕ ਤੇ ਪਹਿਲਾਂ ਹੀ ਇਤਿਹਾਸਕ ਨਗਰੀ ਐ ਬਹੁਤ ਵੱਡਾ ਇਤਿਹਾਸ ਜੁੜਦਾ ਐ ਫੇਰ ਗੁਰੂ ਸਾਹਿਬ ਦੀ ਵੀ ਬੜੀ ਕਿਰਪਾ ਇੱਥੇ ਸਰੋਵਰ ਬੜਾ ਵਿਸ਼ਾਲ ਹੈ ਮਨਾਵਾ ਸਾਹਿਬ ਦੇਖਦੇ ਜੈਪਕਾ ਦੇਖਦੇ ਬੜੀ ਕਿਰਪਾ ਇੱਥੇ ਕੀ ਗਾਣਾ ਚਾਹੁੰਦੇ ਹੋ ਸਾਡਾ ਥੋੜਾ ਵਿਸਥਾਰਪੂਰਵਕ ਆਪਾਂ ਇਤਿਹਾਸ ਦਸੀਏ ਗੁਰੂ ਸਾਹਿਬ ਜੀ ਨੇ ਪਾਵਨ ਇਹ ਜਿਹੜੀ ਧਰਤੀ ਸਾਜੀ ਹੈ ਇਹ ਸ਼ਹਿਰ ਸਾਜਿਆ ਹੈ ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਸ਼ਹਿਰ ਹੈ ਤੇ ਉਹਨਾਂ ਦਾ ਪਾਵਨ ਪਵਿੱਤਰ ਅਸਥਾਨ ਹੈ ਜਿਵੇਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਨਾਮ ਨੂੰ ਆਪਾਂ ਜਾਣਦੇ ਆਂ ਤੇ ਇਸ ਅਸਥਾਨ ਦੇ ਨਾਮ ਦੇ ਨਾਲ ਵੀ ਸੱਚਖੰਡ ਲੱਗਦਾ ਏ ਇਹਨੂੰ ਜਦੋਂ ਅਸੀਂ ਨਾਮ ਲੈਨੇ ਆ ਤੇ ਇਹਦਾ ਨਾਮ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਤਰਨਤਾਰਨ ਸਾਹਿਬ ਹੈ ਇਸ ਦੀ ਨਗਰੀ ਦਾ ਨਾਮ ਤੇ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਵਸਾਇਆ ਹੋਇਆ ਹੈ ਬੜੀ ਕਿਰਪਾ ਹੈ ਕਿ ਨਗਰੀ ਜਿਹੜੀ ਅੰਮ੍ਰਿਤਸਰ ਸਾਹਿਬ ਹੈ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਹੈ ਤੇ ਇਹ ਜਿਹੜੀ ਨਗਰੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਿਤਾ ਦੀ ਤੇ ਪੁੱਤਰ ਦੀ ਵਸਾਈ ਹੋਈ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 157000 ਦੀ ਇਹਦੀ ਜਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖਦਵਾਈ ਕਰਾਈ ਸੀ ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ ਜੇਕਰ ਕਿਲਿਆਂ ਦੇ ਮੁਤਾਬਕ ਜਾਣੀਏ ਤੇ 17 ਕਿੱਲਿਆਂ ਦੇ ਵਿੱਚ ਇਹ ਸਰੋਵਰ ਹੈ ਤੇ ਪ੍ਰਕਰਮਾਂ ਦੀ ਜਗ੍ਹਾ ਨੂੰ ਪਾ ਕਰਕੇ 25 ਕਿੱਲਿਆਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ ਗੁਰੂ ਅਰਜਨ ਦੇਵ ਪਾਸ਼ਾ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਇੱਕ ਕੋੜ ਹੱਤਾ ਵੀ ਖੋਲਿਆ ਸੀ ਜਿਨ੍ਹਾਂ ਦਾ ਕੋਈ ਵਾਰਿਵਾਰਸ ਨਹੀਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਗਲ ਦੇ ਨਾਲ ਲਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੋੜੀਆਂ ਦਾ ਕੋੜ ਦੂਰ ਕੀਤਾ ਹੱਥਾਂ ਦੇ ਨਾਲ ਮਲਮ ਪੱਟੀ ਕੀਤੀ ਜਿਨ੍ਹਾਂ ਨੂੰ ਕੋਈ ਰੋਟੀ ਨਹੀਂ ਸੀ ਦਿੰਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਪ੍ਰਸ਼ਾਦਾ ਪਣੀ ਉਹਨਾਂ ਨੂੰ ਛਕਾ ਕੇ ਤੇ ਉਹਨਾਂ ਦੀ ਸੇਵਾ ਕੀਤੀ ਦੋ ਅਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਪਾ ਪ੍ਰਾਪਤ ਸ਼ਹਿਰ ਦੇ ਵਿੱਚ ਨੇ ਹੋਰ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਇਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚਰਨ ਛੋਪਾ ਪ੍ਰਾਪਤ ਹੈ ਤੇ ਇੱਥੇ ਵੀ ਖੂਹ ਲੱਗਾ ਆਇਆ ਹੈ ਦੂਜਾ ਖੂਹ ਹੈ ਸਤਕਾਰਯੋਗ ਬੀਬੀ ਭਾਨੀ ਜੀ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਗੁਰੂ ਅਰਜਨ ਦੇਵ ਜੀ ਦਾ ਵੀ ਅਸਥਾਨ ਹੈ ਤੇ ਇੱਥੇ ਵੀ ਅੱਜ ਖੂਹ ਲੱਗਾ ਹੋਇਆ ਹੈ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਵੀ ਹੋਰ ਅਸਥਾਨ ਨੇ ਜਿਨ੍ਹਾਂ ਦਾ ਇਤਿਹਾਸ ਤਰਨਤਨ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਨ ਦੇ ਨਾਲ ਜੁੜਦਾ ਹੈ ਭਾਵ ਕਹਣ ਤੋਂ ਭਾਵ ਕਿ ਗੁਰੂ ਸਾਹਿਬ ਜੀ ਨੇ ਇੰਦੀਆਂ ਬਖਸ਼ਿਸ਼ਾਂ ਇਸ ਸ਼ਹਿਰ ਦੇ ਨਗਰੀ ਤੇ ਕੀਤੀਆਂ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਸਤਗੁਰੂ ਜੀ ਨੇ ਕੀਤਾ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਦੀਨ ਦਰਦ ਨਿਵਾਰ ਠਾਕਰ ਰਾਖੈ ਜਨਕੀ ਆਪ ਤਰਨ ਤਾਰਨ ਹਰ ਨਿਦ ਦੁਖ ਨਾ ਸਕੈ ਬਿ ਆਪ ਉਸ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਕੀਤਾ ਹੈ ਇਹ ਪਾਵਨ ਪਵਿੱਤਰ ਉਹ ਸਤਾਨ ਹੈ ਜਿਹਦੇ ਤੇ ਬੇਅੰਤ ਬਖਸ਼ਿਸ਼ਾਂ ਹੁੰਦੀਆਂ ਨੇ ਸਤਿਗੁਰੂ ਜੀ ਕਰਦੇ ਨੇ ਤੇ 14 ਤੇ ਮੱਸੀਆ ਦਾ ਦਿਹਾੜਾ ਜਿਹੜਾ ਹੈ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਅੰਤ ਸੰਗਤਾਂ ਜੜੀਆਂ ਨੇ ਉਹ ਹਰ ਮੱਸੇ ਤੇ 14 ਦਿਾਂ ਤੇ ਆਉਂਦੀਆਂ ਨੇ ਜਾਂਦੇ ਜਾਂਦੇ ਆਪਾਂ ਸਦੂ ਇੱਕ ਗੱਲ ਹੋਰ ਕਰਨੀ ਆ ਆਪਾਂ ਦੇਖਦੇ ਆਂ ਬਾਕੀ ਸ਼ਾਦਾਂ ਦੇ ਵਿੱਚ ਜੇਕਰ ਗੱਲ ਕਰੀਏ ਹੋਰ ਸੂਬਿਆਂ ਦੇ ਵਿੱਚ ਭੁੱਖਮਾਰੀ ਬਹੁਤ ਜਿਆਦੀ ਹੈ ਲੋਕ ਉਥੇ ਭੁੱਖੇ ਸੌਂਦੇ ਨੇ ਲੇਕਿਨ ਕਹਿੰਦੇ ਇਹ ਦੋ ਤਿੰਨ ਨਗਰੀਆਂ ਐਸੀਆਂ ਨਹੀਂ ਜਿੱਥੇ ਸਤਗੁਰਾਂ ਦੀ ਇੰਨੀ ਕਿਰਪਾ ਹੈ ਕਿ ਭੁੱਖੇ ਲੋਕ ਜਾਗਦੇ ਜੂੜਾ ਸੌਂਦੇ ਨਹੀਂ ਐ ਸਨੇਹਾ ਕੀ ਹੈ ਸੰਗਤ ਨੂੰ ਕਿਉਂਕਿ ਬਹੁਤ ਲੋਕ ਆਉਂਦੇ ਨੇ ਹਰੇਕ ਕੋਈ ਵੀ ਮੰਚ ਮਰਾਦ ਲੈ ਕੇ ਆਉਂਦਾ ਕਿ ਦੁੱਖ ਲੈ ਕੇ ਆਉਂਦਾ ਤੇ ਛੱਟ ਹੱਲ ਹੋ ਜਾਂਦੇ ਐ ਸੋ ਕਿਸ ਤਰੀਕੇ ਦੀ ਰਹਿਮ ਐ ਇੱਥੇ ਸੰਗਤ ਬਹੁਤ ਆਉਂਦੀ ਐ ਕਿ ਸਨੇਹਾ ਦੇਣਾ ਚਾਹੁੰਦੇ ਹੋ ਗੁਰੂ ਘਰਾਂ ਨਾਲ ਅੱਜ ਲੋਕਾਂ ਨੂੰ ਲੱਗਦਾ ਨੌਜਵਾਨ ਪੀੜ੍ਹੀ ਨੂੰ ਹੋਰ ਵੱਡੇ ਪੱਧਰ ਤੇ ਜੁੜਨ ਦੀ ਲੋੜ ਐ ਕਿਉਂਕਿ ਅੱਜ ਜੋ ਸਿਧਾਂਤ ਨੇ ਗੁਰੂ ਸਾਹਿਬ ਮੈਂ ਉਹਨਾਂ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਨੌਜਵਾਨਾਂ ਪੀੜ੍ਹੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਵੇਖੋ ਜਦੋਂ ਗੁਰੂ ਸਾਹਿਬ ਜਣ ਬਖਸ਼ਿਸ਼ਾਂ ਕੀਤੀਆਂ ਉਹਨਾਂ ਦੇ ਟਾਈਮ ਤੇ ਕਦੀ ਕੋਈ ਭੁੱਖਾ ਨਹੀਂ ਸੀ ਸੁੱਤਾ ਨਾ ਗੁਰੂ ਸਾਹਿਬ ਜੀ ਤੋਂ ਦੂਰ ਹੋਏ ਮੈਂ ਉਹਨਾਂ ਨੂੰ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮਲੇਵਾ ਸੰਗਤਾਂ ਨੂੰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਤੁਸੀਂ ਗੁਰਸਿੱਖ ਬਣੋ ਤੇ ਗੁਰੂ ਦੀ ਸਿੱਖੀ ਨੂੰ ਧਾਰਨ ਕਰੋ ਕਿਉਂ ਕਿ ਕਿਉਂਕਿ ਗੁਰੂ ਨਾਨਕ ਦਾ ਘਰ ਇੱਕ ਐਸਾ ਵਿਸ਼ਾਲ ਹੈ ਕਿ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਹੀਂ ਗੁਰੂ ਨਾਨਕ ਦੇਵ ਜੀ ਦੇ ਘਰ ਤੇ ਇਸ ਕਰਕੇ ਜਿਵੇਂ ਖਾਲਸਾ ਪੰਥ ਸਾਜਣਾ ਦੇ ਵਿਚਾਰੇ ਆਏ ਆਪਾਂ ਸਾਰੀਆਂ ਸੰਗਤਾਂ ਮਨਾਵਾਂਗੇ ਹੋਰ ਵੀ ਇਸ ਇਤਿਹਾਸਕ ਦਿਹਾੜੇ ਆ ਰਹੇ ਨੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿੱਥੇ ਤੁਸੀਂ ਗੁਰ ਘਰ ਨੂੰ ਛੱਡ ਕੇ ਦੂਰ ਹੋ ਗਏ ਜੇ ਉੱਥੇ ਆਓ ਗੁਰ ਘਰ ਦੇ ਨਾਲ ਜੁੜੋ ਅੰਮ੍ਰਿਤਧਾਰੀ ਹੋਵੋ ਗੁਰਸਿੱਖ ਬਣੋ ਬਾਣੀ ਬਾਣੇ ਦੇ ਧਾਰਨੀ ਹੋਵੋ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦਾ ਊਟ ਆਸਰਾ ਤੱਕੋ ਤਾਂ ਜੋ ਇਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕੋਈ ਦੁੱਖ ਪੀੜ ਜਿਹੜੀ ਹੈ ਉਹ ਨਹੀਂ ਆਵੇਗੀ ਤੇ ਗੁਰੂ ਸਾਹਿਬ ਜੀ ਦੇ ਚਰਨ ਪਰਸ ਕਰਕੇ ਜਿਹੜਾ ਉਹ ਜੀਵਨ ਸਫਲਾ ਹੋ ਜਾਵੇਗਾ ਬਹੁਤ ਬਹੁਤ ਧੰਨਵਾਦ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੜਾ ਡੂੰਗਾ ਇਤਿਹਾਸ ਆਪਾਂ ਸਮਝਿਆ ਸੋ ਸੰਗਤ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਸੁਨੇਹਾ ਹੈ ਤੁਸੀਂ ਪਹਿਲਾਂ ਤਸਵੀਰਾਂ ਦੇਖੋ ਦਰਬਾਰ ਸਾਹਿਬ ਦੀਆਂ ਵੈਸੇ ਤੇ ਹਰੇਕ ਸਥਾਨ ਉਹ ਖੂਬਸੂਰਤ ਹੈ ਜਿੱਥੇ ਕਦੂ ਜੀ ਸਾਹਿਬ ਨੇ ਜਿਹੜੇ ਚੜਨ ਪਏ ਨਹੀਂ ਲੇਕਿਨ ਇੱਕ ਵੱਖਰਾ ਸਕੂਨ ਮਹਿਸੂਸ ਹੁੰਦਾ ਜਦੋਂ ਸਰੋਵਰ ਦੇ ਕਿਨਾਰੇ ਤੁਸੀਂ ਖੜੇ ਹੁੰਦੇ ਹੋ ਸੋ ਬੜਾ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ ਕਿਤੇ ਨਾ ਕਿਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੋ ਉਧਰ ਵੀ ਮੈਂ ਤੁਹਾਨੂੰ ਦਿਖਾਉਂਗਾ ਕਿਸ ਤਰੀਕੇ ਨਾਲ ਜਿਹੜਾ ਜੈਪਕਾਰ ਬਣਿਆ ਸੋ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਇਸ ਤੋਂ ਬਾਅਦ ਤੁਹਾਨੂੰ ਜੈਪਕਾਰ ਦੇ ਵਿੱਚ ਲੈ ਆਇਆ ਜਾਵੇ ਸੋ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖੋ ਪਹਿ ਗੁਰਦੁਆਰਾ ਜਿਹੜਾ ਬਣਿਆ ਹੈ ਉਹਦਾ ਜਿਹੜਾ ਜੈਪਕਾਰ નીચે ਬਣਿਆ ਹੋਇਆ ਸੋ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੋ ਕਿ ਇਸ ਤਰੀਕੇ ਨਾਲ ਜਿਹੜਾ ਜੈਪਕਾਰ ਬਣਾਇਆ ਗਿਆ ਹੈ ਸੰਗਤ ਇੱਥੇ ਵੀ ਹੁੰਦੀ ਆ ਸਤੂਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸੋ ਸਭ ਤੋਂ ਪਹਿਲਾਂ ਤਸਵੀਰ ਦੇਖੋ ਤੁਸੀਂ ਕਿ ਇਸ ਤਰੀਕੇ ਨਾਲ ਦੇਲੇ ਦੁੱਖ ਸੰਗਤ ਦੇ ਘਟਦੇ ਹੋਏ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਸੋ ਇੱਥੇ ਗੁਰੂ ਸਾਹਿਬ ਜਿਹੜੇ ਆਪ ਵਿਲਾਜਮਾਨ ਨੇ ਕਿਸ ਤਰੀਕੇ ਨਾਲ ਜਿਹੜਾ ਉੱਥੇ ਮੁਗਲ ਰਾਜ ਸੀਗਾ ਤੇ ਉਹ ਗੁਰੂ ਸਾਹਿਬ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਜਿਹੜਾ ਸੰਗਤ ਨੂੰ ਨਿਆਇ ਦਵਾਇਆ ਚਾਹ ਸਭ ਜਾਦੀਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰੂ ਸਾਹਿਬ ਦੀਆਂ ਤੁਸੀਂ ਉਹਨਾਂ ਦੇਖ ਰਹੇ ਹੋ ਵਸਾਖੀ ਦੀਆਂ ਜਦੋਂ ਬਚਨ ਕਰਦੇ ਪਏ ਸੀਗੇ ਸੰਗਤ ਦੇ ਨਾਲ ਜਦੋਂ ਸੀਸ ਦੀ ਮੰਗ ਕੀਤੀ ਸੀਗੀ ਜਦੋਂ ਪੰਜ ਪਿਆਰੇ ਜਿਹੜੇ ਤਿਆਰ ਕੀਤੇ ਸੀਗੇ ਗੁਰੂ ਸਾਹਿਬ ਨੇ ਸੋ ਇਦਾਂ ਹੁਣ ਤੁਸੀਂ ਅਜੈਪ ਘਰ ਸਾਦਾ ਦੇਖ ਸਕਦੇ ਹੋ ਸੋ ਬਹੁਤ ਵੱਡਾ ਜੈਪ ਘਰ ਹੈ ਲੇਕਿਨ ਜਿਹੜੀ ਗੱਲ ਹੈ ਉਹ ਇਤਿਹਾਸ ਦੀ ਹੈ ਬੜੀ ਖੂਬਸੂਰਤੀ ਨਾਲ ਅਜੈਪ ਘਰ ਬਣਾਇਆ ਗਿਆ ਹੈ ਬੜਾ ਵਿਸ਼ਾਲ ਜੈਪ ਘਰ ਹੈ ਤਸਵੀਰਾਂ ਜਿਹੜੀਆਂ ਇਤਿਹਾਸ ਨਾਲ ਭਰੀਆਂ ਹੋਈਆਂ ਨੇ ਸੋ ਬਿਲਕੁਲ ਕਿਤਨਾ ਕਿਤੇ ਲੋੜ ਹੈ ਆ ਤੁਸੀਂ ਪਹਿਲਾਂ ਇਹ ਤਸਵੀਰਾਂ ਦੇਖੋ ਜਦੋਂ 20 ਪੇਵ ਦਾ ਜਿਹੜਾ ਲੰਗਰ ਸ਼ੁਰੂ ਕਰਾਇਆ ਗਿਆ ਸੀਗਾ ਗੁਰੂ ਨਾਨਕ ਸਾਹਿਬ ਵੱਲੋਂ ਸੋ ਉਹ ਤਸਵੀਰਾਂ ਨੇ ਯੁਵਾਵਸਥਾ ਦੀਆਂ ਗੁਰੂ ਨਾਨਕ ਸਾਹਿਬ ਦੀਆਂ ਜਦੋਂ ਉਹਨਾਂ ਵੱਲੋਂ ਲੰਗਰ ਚੁਕਾਇਆ ਗਿਆ 20 ਪੇਵ ਦਾ ਜਦੋਂ ਉਹਨਾਂ ਦੇ ਪਿਤਾ ਵੱਲੋਂ 20 ਪੇਵ ਦਿੱਤੇ ਗਏ ਉਸ ਤੋਂ ਬਾਅਦ ਜਿਹੜੇ ਲੰਗਰ ਦੀ ਬਸਤਾ ਸ਼ੁਰੂ ਹੋਈ ਸੋ ਇਹ ਜਿਹੜੇ ਮੁਲਾਕਾਤ ਚੱਲ ਰਹੀ ਸੀਗੀ ਜਿਹੜੇ ਵਚਨ ਚੱਲ ਰਹੇ ਸੀਗੇ ਸੋ ਇਹ ਜਦੋਂ ਗੱਦੀ ਦਿੱਤੀ ਗਈ ਗੁਰਗੱਦੀ ਜਦੋਂ ਮਹੇਦਿਆ ਗੁਰੂ ਸਾਹਿਬ ਉਹਨਾਂ ਨੂੰ ਉਦੋਂ ਦੀਆਂ ਤਸਵੀਰਾਂ ਨੇ ਸੋ ਬਹੁਤ ਵੱਡਾ ਇ ਅ ਜ਼ਰੂਰ ਸੰਗਤ ਨੂੰ ਅੱਜ ਲੋੜ ਹੈਗੀ ਐ ਇਤਿਹਾਸ ਨੂੰ ਸਮਝਣ ਦੀ ਇਤਿਹਾਸ ਨਾਲ ਜੁੜਨ ਦੀ ਕਿਉਂਕਿ ਜੋ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ ਨੇ ਉਸ ਨੂੰ ਅੱਜ ਸਮਝਣ ਦੀ ਲੋੜ ਹੈ ਉਹਨਾਂ ਨਾਲ ਜੁੜਨ ਦੀ ਲੋੜ ਹੈ ਜੋ ਸਿਧਾਂਤ ਬਣਾਏ ਨੇ ਜੋ ਸਨੇਹ ਦਿੱਤੇ ਨੇ ਸੰਗਤ ਨੂੰ ਆਪਸੀ ਪਿਆਰ ਦੇ ਹਰੇਕ ਧਰਮ ਦਾ ਸਤਿਕਾਰ ਕੀਤਾ ਜੇ ਆਪਾਂ ਹਰਮੰਦਰ ਸਾਹਿਬ ਜਾਂਦੇ ਉੱਥੇ ਵੀ ਚਾਰ ਦੁਆਰ ਰੱਖਣ ਦਾ ਹੀ ਹੱਥ ਸੀਗਾ ਕਿ ਹਰੇਕ ਧਰਮ ਦਾ ਸਤਿਕਾਰ ਹੈ ਹਰੇਕ ਧਰਮ ਨੂੰ ਪੂਰਾ ਇੱਥੇ ਮਾਣ ਹੈ ਸੋ ਬਿਲਕੁਲ ਤੁਸੀਂ ਇਹ ਜ਼ਰੂਰ ਗੁਰੂ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਹੋ ਦਸ਼ਨ ਕਰਨ ਲਈ ਤੇ ਜ਼ਰੂਰ ਦਰਸ਼ਨ ਕਰਕੇ ਆਪਣੀਆਂ ਝੋਲੀਆਂ ਭਰਵਾ ਸਕਦੇ ਹੋ ਸੋ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲੈ ਕੇ ਤਾਰ ਤਕਰੀਬਤ ਹੁੰਦੇ ਰਹਾਂਗੇ ਤੁਸੀਂ ਦੇਖਦੇ ਹੋ ਸੱਡੀ ਖੈਡਲਾਈਨਸ ਮੈਂ ਆਦਾਨਿਸ਼ ਗੁਪਤਾ